ਜਦੋਂ ਪੇ ਰਿਵੀਜ਼ਨ ਹੋਈ, ਉਹਨਾਂ ਨੇ ਜਿਹੜਾ ਡੀਏ ਸਾਨੂੰ ਮਿਲ ਰਿਹਾ ਸੀ ਉਸ ਵੇਲੇ 31/12/15 ਨੂੰ, ਉਹ 113%, ਉਹ ਮਰਜ ਕਰਕੇ ਤੇ ਉਹ ਸਾਨੂੰ ਉਹਨਾਂ ਨੇ ਉਹ 2.44% ਦੇ ਫਾਰਮੂਲੇ ਨਾਲ ਸਾਨੂੰ ਫਿਕਸੇਸ਼ਨ ਜਾਂ ਪੈਨਸ਼ਨ ਫਿਕਸੇਸ਼ਨ ਸਾਡੀ ਕਰ ਦਿੱਤੀ।
ਪਹਿਲੀ ਗੱਲ ਕਲੀਅਰ ਕਰ ਦਿਓ, ਇਹ ਮੁਲਾਜ਼ਮਾਂ ਤੇ ਪੈਨਸ਼ਨਾਂ ਦੋਨਾਂ ਤੇ ਹੀ ਲਾਗੂ ਹੋਣਾ?
ਬਿਲਕੁਲ ਜੀ। ਹਾਂ, ਇਸ ਫੈਸਲੇ ਦੀ ਮੈਂ ਚਰਚਾ ਕਰੂੰਗਾ। ਇਹ ਜਿਹੜਾ ਫੈਸਲਾ ਆਇਆ ਆ CWP 7242 2023, ਤੇ ਹੋਰ ਇਹਦੇ ਨਾਲ 32 ਕਨੈਕਟਡ ਕੇਸਿਸ ਨੇ। ਇਹ ਕੇਸਾਂ ਦਾ ਇੱਥੇ ਵੇਰਵਾ ਦਿੱਤਾ ਦਾ। ਹਾਂ, ਇਹ ਸਾਰੇ ਕੇਸਾਂ ਦਾ ਵੇਰਵਾ ਦਿੱਤਾ ਦਾ। ਹਾਂਜੀ, ਨਾਲ ਉਹਨਾਂ ਨੇ, ਹਾਂਜੀ, ਇਹ ਵੀ ਦੱਸਿਆ ਕਿ ਕਿਹੜੇ ਕਿਹੜੇ ਵਕੀਲ ਕੋਲ ਕਿੰਨੇ ਕਿੰਨੇ ਕੇਸ ਸੀ, ਇਹ ਸਾਰਾ ਦੱਸਿਆ। ਤੇ ਇਹ ਜਿਹੜਾ 113% ਤੋਂ 119% ਡੀਏ ਫਿਰ 24/5/2023 ਨੂੰ ਆ ਕੇ ਕੀਤਾ ਹੈ ਜੀ, ਉਹ ਵੀ ਉਹਦੇ ਵਾਸਤੇ ਵੀ ਕੋਰਟ ਕੇਸ ਕਰਨਾ ਪਿਆ ਕਿ ਹੁਣ ਡੀਏ ਵੀ ਲੈਣ ਵਾਸਤੇ ਸਾਨੂੰ ਹਰ ਵਾਰੀ ਕੋਰਟ 'ਚ ਜਾਣਾ ਪਏਗਾ। ਉਸ ਵੇਲੇ ਡੀਏ ਜਿਹੜਾ ਦਿੱਤਾ, ਉਹ ਵੀ ਬੜੀ ਪਹਿਲੇ ਸਿਰਫ ਪਟੀਸ਼ਨਰ ਨੂੰ ਦਿੱਤਾ ਸੀ 2832, ਫਿਰ ਸੀਓਸੀ ਪਾਈ ਉਹਨਾਂ ਨੇ ਕ੍ਰਿਸ਼ਨ ਕੁਮਾਰ ਜੀ ਨੇ। ਤੇ ਉਹ ਉਦੋਂ ਜਦੋਂ ਪਟੀਸ਼ਨਰ ਨੂੰ ਦਿੱਤਾ, ਫਿਰ ਸਾਡੀ ਐਸੋਸੀਏਸ਼ਨ ਵੱਲੋਂ ਫਿਰ ਗਵਰਨਮੈਂਟ ਨੂੰ ਲਿਖਿਆ ਹੈ ਵੀ ਇਹਨੂੰ ਜਨਰਲਾਈਜ਼ ਕਰੋ। ਫਿਰ ਜਾ ਕੇ ਇਹਨਾਂ ਨੇ 24/5/2023 ਨੂੰ ਜਾ ਕੇ ਉਹਨੂੰ ਜਨਰਲਾਈਜ਼ ਕੀਤਾ ਸੀ।
ਠੀਕ ਹੈ।
ਹਾਂਜੀ, ਪਰ ਸਰਕਾਰ ਨੂੰ ਚਾਹੀਦਾ ਸੀ ਵੀ ਜਦੋਂ ਹੁਣ 113% ਤੋਂ ਡੀਏ ਉਹਨਾਂ ਨੇ ਆਪ ਹੀ ਪ੍ਰਵਾਨ ਕਰਤਾ 119%, ਤੇ 119% ਦੇ ਨਾਲ ਪੇ ਫਿਕਸੇਸ਼ਨਾਂ ਵੀ ਕਰਦੇ, ਪੈਨਸ਼ਨ ਫਿਕਸੇਸ਼ਨਾਂ ਵੀ ਕਰਦੇ। ਹਾਂਜੀ, ਉਹਦੇ ਵਾਸਤੇ ਵੀ ਆਪਾਂ ਨੂੰ ਕੋਰਟ ਜਾਣਾ ਪਿਆ। ਹਾਂਜੀ, ਹੁਣ ਕੋਰਟ ਦੇ ਵਿੱਚੋਂ ਇਹ ਆਰਡਰ ਹੋਏ ਨੇ, ਹਾਂਜੀ, ਕਿ ਇਹ ਜਿਹੜਾ 113% ਤੋਂ 119% ਹੋ ਗਿਆ ਆ, ਤੇ ਉਹ ਉਸ ਦੇ ਉੱਪਰ ਜਿਹੜਾ ਡੀਏ ਮਰਜ ਕਰਕੇ ਤੇ 15% ਦਾ ਬੈਨੀਫਿਟ ਦੇ ਕੇ ਤੇ ਫਿਰ ਪੇ ਫਿਕਸੇਸ਼ਨਾਂ ਤੇ ਪੈਨਸ਼ਨਾਂ ਦੀ ਪੈਨਸ਼ਨ ਫਿਕਸੇਸ਼ਨਾਂ ਕੀਤੀਆਂ ਜਾਣ। ਇਹਨਾਂ ਨੇ ਇਹ ਚ ਲਿਖਿਆ ਵੀ ਇਹ ਸਾਰੇ ਕਨਸੀਕੁਐਂਸ਼ੀਅਲ ਬੈਨੀਫਿਟ ਵੀ ਮਿਲ ਗਏ ਇਹਦੇ ਉੱਪਰ।
ਓਕੇ, ਕਿਹੜੇ ਕਿਹੜੇ ਨੇ ਜੀ ਉਹ?
ਹਾਂਜੀ।
ਉਹ ਕਿਹੜੇ ਕਿਹੜੇ ਨੇ?
ਗ੍ਰੈਚੁਇਟੀ, ਲੀਵ ਇਨਕੈਸ਼ਮੈਂਟ ਜਿਹੜੇ ਨਾਲ ਪੈਨਸ਼ਨ ਫਿਕਸੇਸ਼ਨ ਤੋਂ ਇਲਾਵਾ ਗ੍ਰੈਚੁਇਟੀ, ਲੀਵ ਇਨਕੈਸ਼ਮੈਂਟ ਵੀ ਮਿਲੇਗੀ। ਤੇ ਇਹ ਲਾਸਟ ਤੇ ਉਹਨਾਂ ਨੇ ਲਿਖਤਾ ਇਹ ਸਿਮਿਲਰਲੀ ਸਿਚੁਏਟਡ ਰਿਟਾਇਰੀਜ਼ ਤੇ EMPLOYEE ਤੇ ਵੀ ਲਾਗੂ ਹੋਏਗਾ।
ਜਨਰਲਾਈਜ਼ ਹੋਊਗਾ।
ਹਾਂਜੀ, ਤੇ ਇਹ ਜਿਹੜਾ ਫੈਸਲਾ ਹੈ, ਇਹ 4 ਮਹੀਨੇ ਦੇ ਅੰਦਰ ਅੰਦਰ ਲਾਗੂ ਕੀਤਾ ਜਾਵੇ। ਨਾ ਲਿਖਿਆ ਜੀ, "Let the respondents recommute the pay of the petitioners and other similarly situated retirees employees by giving them the benefit of dearness allowance at the rate 119%, keeping in view the notification dated 20/9/2021, and thereafter recalculate their pension benefits as well. The enhanced pension will be admissible to the retirees as per criteria given in the notification dated 20/9/21.
Except with the difference that the dearness allowance will be treated as 119% for all intents and purposes. ਇਹ ਸਾਰੀ ਜਿਹੜੀ ਹੈ 20/9/21 ਦੀ ਜਿਹੜੀ ਹੈ ਨਾ ਨੋਟੀਫਿਕੇਸ਼ਨ, ਇਹ ਪੇ ਦੇ ਬਾਰੇ ਚ ਹੀ ਹੈ। ਇਹ 5 ਜੁਲਾਈ 2021 ਦੀ ਮੇਨ ਨੋਟੀਫਿਕੇਸ਼ਨ ਸੀ। ਇਹ 20/9/21 ਦੀ ਜਿਹੜੀ ਹੈ, ਉਹਦੀ ਹੀ ਉਹਦੇ ਵਿੱਚ ਪ੍ਰੋਵੀਜ਼ਨ ਐਡ ਕੀਤੀ ਸੀ ਵੀ ਜਿਨ੍ਹਾਂ ਨੂੰ 15% ਤੋਂ ਘੱਟ ਫਾਇਦਾ ਹੁੰਦਾ ਹੈ, ਹਾਂਜੀ, ਤੇ ਉਹਨਾਂ ਨੂੰ ਘੱਟੋ ਘੱਟ 15% ਬੈਨੀਫਿਟ ਮਿਲੇਗਾ। ਇਹ 20/9/2021 ਦੀ ਜਿਹੜੀ ਹੈ, ਇਹਨਾਂ ਨੇ ਇਹਦੇ ਵਿੱਚ ਵਰਡਿੰਗ ਵੀ ਪੂਰੀ ਲਿਖੀ ਹੋਈ ਹੈ। ਹਾਂਜੀ, ਤੇ ਇਹਦੇ ਵਿੱਚ ਨਾਲ ਫਿਰ ਲਿਖਤਾ, "Let the revised pension along with arrears be extended to the petitioners after recalculating their entitlement as per this order." ਇੱਥੇ ਤੱਕ ਤੇ ਆ ਗਿਆ, ਪਟੀਸ਼ਨਰ ਦੀ ਬਾਰੇ ਗੱਲ ਕਰ ਰਹੀ। And similarly situated retirees oblique employees will also be extended the same benefit to be extended within a period of 4 months of receipt of the copy of this order.
Clear ਹੋ ਗਿਆ।